ਗੁਰਨਾਮ ਮਾਨ ਸਿੰਗਰ ਹੈ, ਜਿਹਨੇ ਸ਼ਨੀਦੇਵ ਮਹਾਰਾਜ ਦੇ ਪਿੱਛੇ ਖਿਲਾਫ ਇੱਕ ਗਾਣੇ ਦੇ ਵਿੱਚ ਮੰਦੀ ਭੱਦੀ ਸ਼ਬਦਾਵਲੀ ਜਿਹੜੀ ਇਸਤੇਮਾਲ ਕੀਤੀ ਹੈ। ਸਾਰੇ ਮੰਦਰ ਕਮੇਟੀਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਤੇ ਬਣਦੀ ਹੋਈ ਕਾਰਵਾਈ ਕੀਤੀ ਜਾਵੇ।
ਭਗਵਾਨ ਸ਼ਨੀਦੇਵ ਉੱਤੇ ਟਿੱਪਣੀ ਵਾਲੇ ਗੀਤ ਤੇ ਗੁਰਨਾਮ ਮਾਨ ਦੇ ਖਿਲਾਫ ਜਲੰਧਰ ਦੇ ਵਿੱਚ ਵੀ ਵੱਖ-ਵੱਖ ਸੰਗਠਨਾਂ ਨੇ ਸ਼ਿਕਾਇਤ ਦਿੱਤੀ ਹੈ। ਇੱਥੇ ਇਹ ਵੀ ਦੱਸ ਦਈਏ ਕਿ ਸ਼ਨੀਦੇਵ ਮਹਾਰਾਜ ਤੇ ਕੀਤੀ ਗਈ ਟਿੱਪਣੀ ਨੂੰ ਲੈ ਕੇ ਜਲੰਧਰ ਦੇ ਜੁਆਇੰਟ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੂੰ ਇਸ ਸੰਬੰਧੀ ਸ਼ਿਕਾਇਤ ਦਿੱਤੀ ਗਈ ਹੈ, ਜਿਸ ਵਿੱਚ ਸ਼ਨੀਦੇਵ ਮੰਦਰ ਕਮੇਟੀ ਤੋਂ ਇਲਾਵਾ ਵੱਖ-ਵੱਖ ਸੰਗਠਨਾਂ ਨੇ ਇਸ ਬਾਬਤ ਉਚਿਤ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਕਿਹਾ ਕਿ ਗਾਇਕ ਵੱਲੋਂ ਬੋਲੇ ਗਏ ਸ਼ਬਦ ਅਤੀ ਨਿੰਦਣਯੋਗ ਹੈ। ਇਸ ਤੋਂ ਇਲਾਵਾ ਜਿੱਥੇ ਉਹਨਾਂ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ, ਤਾਂ ਉੱਥੇ ਹੀ ਇਸ ਮਾਮਲੇ ਵਿੱਚ ਉਹਨਾਂ ਇਹ ਵੀ ਜ਼ਿਕਰ ਕੀਤਾ ਹੈ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਤਾਂ ਸਾਰਿਆਂ ਨੂੰ ਜੈ ਸ਼ਨੀਦੇਵ। ਅੱਜ ਜਿੱਥੇ ਸਾਰਾ ਦੇਸ਼ ਸ਼ਹੀਦੀ ਦਿਹਾੜਾ ਮਨਾ ਰਿਹਾ ਹੈ, ਗੁਰੂ ਸਾਹਿਬ ਦੇ ਜਿਹੜੇ ਸਾਹਿਬਜ਼ਾਦੇ ਅੱਜ ਦੇ ਦਿਨ ਸ਼ਹੀਦ ਹੋਏ ਸੀ ਔਰ ਪੂਰੇ ਦੇਸ਼ ਦੇ ਵਿੱਚ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ ਹੈ। ਪਹਿਲਾਂ ਤਾਂ ਮੈਂ ਸ਼ਹੀਦਾਂ ਦੇ ਚਰਨਾਂ 'ਚ ਪ੍ਰਣਾਮ ਕਰਨਾ ਚਾਹੂੰਗਾ ਔਰ ਕੋਟੀ ਕੋਟੀ ਨਮਨ ਕਰਾਂਗਾ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਗੁਰਨਾਮ ਮਾਨ ਸਿੰਗਰ ਹੈ, ਜਿਹਨੇ ਸ਼ਨੀਦੇਵ ਮਹਾਰਾਜ ਦੇ ਪਿੱਛੇ ਖਿਲਾਫ ਇੱਕ ਗਾਣੇ ਦੇ ਵਿੱਚ ਮੰਦੀ ਭੱਦੀ ਸ਼ਬਦਾਵਲੀ ਜਿਹੜੀ ਇਸਤੇਮਾਲ ਕੀਤੀ ਹੈ ਔਰ ਉਹਦਾ ਅਸੀਂ ਵਿਰੋਧ ਕਰਨ ਲਈ ਅੱਜ ਮੰਗ ਪੱਤਰ ਦੇਣ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਆਏ ਹਾਂ ਔਰ ਅਸੀਂ ਇਹ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਸਿੰਗਰ ਉੱਤੇ, ਪ੍ਰੋਡਿਊਸਰ ਉੱਤੇ ਔਰ ਡਾਇਰੈਕਟਰ ਉੱਤੇ ਬਣਦੀ ਹੋਈ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਜਿਹੜੇ ਲੋਕ ਇਹ ਪਬਲਿਕ ਸਟੰਟ ਕਰਦੇ ਨੇ ਔਰ ਪਬਲਿਕ ਸਟੰਟ ਔਰ ਵਿਊਜ਼ ਦੇ ਚੱਕਰ ਦੇ ਵਿੱਚ ਦੇਵੀ ਦੇਵਤਿਆਂ ਬਾਰੇ ਔਰ ਹਿੰਦੂ ਧਰਮ ਦੇ ਬਾਰੇ ਗਲਤ ਟਿੱਪਣੀਆਂ ਕਰਦੇ ਨੇ, ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਇਹਦੇ ਨਾਲ ਸਾਡੀ ਸਾਰੇ ਸ਼ਨੀ ਮੰਦਰ ਕਮੇਟੀਆਂ ਨੂੰ, ਸਾਰੇ ਮੰਦਰ ਕਮੇਟੀਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਤੇ ਬਣਦੀ ਹੋਈ ਕਾਰਵਾਈ ਕੀਤੀ ਜਾਵੇ ਔਰ ਇੱਕ ਪੰਜਾਬ ਸਰਕਾਰ ਨੂੰ ਔਰ ਭਾਰਤ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਇੱਕ ਇਹਨਾਂ ਨੂੰ ਇੱਕ ਡਿਪਾਰਟਮੈਂਟ ਐਸਾ ਗਠਨ ਕਰਨਾ ਚਾਹੀਦਾ ਜੋ ਕਿ ਇਹ ਗਾਣਿਆਂ ਨੂੰ ਸੁਣੇ ਔਰ ਸਮਝੇ ਔਰ ਬਾਅਦ 'ਚ ਇਹਨਾਂ ਰਿਲੀਜ਼ ਕੀਤਾ ਜਾਵੇ, ਕਿਉਂਕਿ ਆਏ ਦਿਨ ਤੁਸੀਂ ਦੇਖਦੇ ਹੋ ਪਿੱਛੇ ਕੋਈ ਨਾ ਕੋਈ ਸਿੰਗਰ ਕੋਈ ਮਾਤਾ ਰਾਣੀ ਬਾਰੇ ਗਲਤ ਬੋਲਦਾ ਹੈ, ਕੋਈ ਅੱਜ ਸ਼ਨੀਦੇਵ ਬਾਰੇ ਗਲਤ ਬੋਲ ਰਿਹਾ, ਕੱਲ੍ਹ ਕਿਸੇ ਹੋਰ ਬਾਰੇ ਬੋਲੇਗਾ। ਇਸ ਲਈ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਭਾਵਨਾਵਾਂ ਨੂੰ ਵੀ ਠੇਸ ਪਹੁੰਚੇ।
ਕੀ ਆਸ਼ਵਾਸਨ ਕੀ ਦਿੱਤਾ ਗਿਆ ਤੁਹਾਨੂੰ?
ਸਰ, ਕਿਸ ਤਰ੍ਹਾਂ ਦੇ ਹੋ ਜਿਹੜਾ ਕੋਈ ਵੀ ਗਾਇਕ ਹੋਵੇ, ਕੋਈ ਵੀ।
ਕਈਆਂ ਦਾ ਤੁਸੀਂ ਨਾਮ ਲਿਆ ਹੈਗਾ ਜੀ, ਨਾਮ ਤੁਸੀਂ ਕਈਆਂ ਦਾ ਲਿਆ।
ਆਸ਼ਵਾਸਨ ਕੀ ਦਿੱਤਾ ਗਿਆ ਤੁਹਾਨੂੰ?
ਆਸ਼ਵਾਸਨ ਮੈਨੂੰ ਦਿੱਤਾ ਗਿਆ, ਕਮਿਸ਼ਨਰ ਸਾਹਿਬ ਨੇ ਕਿਹਾ ਅਸੀਂ ਤੁਹਾਡੀ ਭਾਵਨਾਵਾਂ ਨਾਲ ਪੂਰੇ ਖੜ੍ਹੇ ਹਾਂ, ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਪੂਰੀ ਕਰਾਂਗੇ ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਕਾਨੂੰਨੀ ਕਾਰਵਾਈ ਹੋਏਗੀ।
ਇਹ 'ਚ ਕੋਈ ਉਹ ਕਹਿ ਰਹੇ ਨੇ ਜੀ, ਸਿੰਗਰ ਨੇ ਗੁਰਨਾਮ ਮਾਨ, ਉਹਨਾਂ ਨੇ ਕੋਈ ਆਪਣੇ ਗਾਣੇ ਦੇ ਵਿੱਚ ਕੋਈ ਸ਼ਬਦਾਵਲੀ ਆਬਜੈਕਸ਼ਨੇਬਲ ਵਰਤੀ ਹੈ, ਜਿਹਦੇ ਵਿੱਚ ਕਰਕੇ ਇਹਨਾਂ ਨੇ ਦਿੱਤੀ ਹੈ। ਇਹਦੀ ਜਾਂਚ ਕਰਾਂਗੇ ਜੀ ਤੇ ਜੋ ਬਣਦੀ ਹੈ ਕਾਰਵਾਈ ਉਹ ਕਰਾਂਗੇ।
ਸਰ, ਉਹਨਾਂ ਦਾ ਕਹਿਣਾ ਕਿ ਜਿਹੜੇ ਵੀ ਸਿੰਗਰ ਆ, ਪੰਜਾਬੀ ਹੋਣ ਜਾਂ ਹਿੰਦੀ ਹੋਣ, ਕੋਈ ਵੀ ਅਪਸ਼ਬਦ ਵਰਤ ਕੇ ਬਾਅਦ 'ਚ ਸੋਰੀ ਦਾ ਫੀਲ ਕਰ ਦਿੰਦੇ, ਉਹਦੇ ਬਾਰੇ ਕੋਈ ਕਾਰਵਾਈ ਕਰੇਗਾ?
ਨਹੀਂ, ਜੋ ਸਾਡੇ ਕੋਲ ਕੰਪਲੇਂਟ ਆਈ ਹੈ, ਅਸੀਂ ਤਾਂ ਉਹਦੇ ਉੱਤੇ ਕਾਰਵਾਈ ਕਰਾਂਗੇ।